ਭਾਗੂ ਰੋਡ ਵਾਲੀ ਸੜਕ ਨੂੰ ਕੀਤਾ ਜਾ ਰਿਹਾ ਹੈ ਚੌੜਾ। ਅੱਜ ਦੁਕਾਨਦਾਰਾਂ ਨੂੰ ਨਗਰ ਨਿਗਮ ਵੱਲੋਂ ਦਿੱਤੇ ਗਏ ਨੋਟਿਸ। ਸੋਮਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਭਾਗੂ ਰੋਡ ਤੇ ਪਹੁੰਚੇ ਨਗਰ ਨਿਗਮ ਦੇ ਅਧਿਕਾਰੀਆਂ ਨੇ ਬੋਲਦਿਆਂ ਕਿਹਾ ਕਿ ਇਹ ਨਿਗਮ ਦੀ ਹਾਊਸ ਦੀ ਮੀਟਿੰਗ ਦੇ ਵਿੱਚ ਫੈਸਲਾ ਹੋਇਆ ਹੈ ਕਿ ਇਸ ਰੋਡ ਨੂੰ 40 ਫੁੱਟੀ ਰੋਡ ਤੋਂ 60 ਫੁੱਟੀ ਰੋਡ, ਆਪਣਾ 60 ਫੁੱਟੀ ਰੋਡ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅੱਜ ਨਿਗਮ ਦੇ ਅਧਿਕਾਰੀ ਇੱਥੇ ਸਾਰੀ ਭਾਗੂ ਰੋਡ ਤੇ ਦੁਕਾਨਦਾਰਾਂ ਨੂੰ ਨੋਟਿਸ ਦੇਣ ਦੇ ਲਈ ਪਹੁੰਚੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਭਾਗੂ ਰੋਡ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਨਿਗਮ ਦੇ ਅਧਿਕਾਰੀਆਂ ਵੱਲੋਂ ਭਾਗੂ ਰੋਡ ਦੇ ਦੁਕਾਨਦਾਰਾਂ ਨੂੰ ਨੋਟਿਸ ਆਪਣੇ ਦਿੱਤੇ ਜਾ ਰਹੇ ਹੈ, ਕਿਉਂਕਿ ਇਸ ਰੋਡ ਨੂੰ ਆਪਣਾ 40 ਫੁੱਟੀ ਰੋਡ ਤੋਂ 60 ਫੁੱਟੀ ਰੋਡ ਕੀਤਾ ਜਾ ਰਿਹਾ ਹੈ ਤੇ ਇਸ ਨੂੰ ਲੈ ਕੇ ਇਹਨਾਂ ਵੱਲੋਂ ਇਹਨਾਂ ਦੁਕਾਨਦਾਰਾਂ ਨੂੰ ਇੱਕ ਨੋਟਿਸ ਆਪਣਾ ਅੱਜ ਜਾਰੀ ਕਰ ਦਿੱਤੇ ਗਏ ਤੇ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਨੂੰ ਆਪਣਾ ਨਿਗਮ ਦੇ ਅੰਦਰ ਆ ਕੇ ਆਪਣੇ ਕਾਗਜ਼ ਪੱਤਰ ਆਪਣਾ ਦਿਖਾਉਣ ਦੇ ਲਈ ਇਹ ਨੋਟਿਸ ਇਹਨਾਂ ਨੂੰ ਆਪਣਾ ਦਿੱਤੇ ਗਏ ਹਨ।
ਜੀ, ਕੀ ਨਾਮ ਹੈ?
ਮੇਰਾ ਨਾਮ ਭੋਲਾ ਜੀ।
ਭੋਲਾ ਜੀ, ਅੱਜ ਨਗਰ ਨਿਗਮ ਬਠਿੰਡਾ ਦੇ ਅਧਿਕਾਰੀ ਆਏ ਸੀ ਇੱਥੇ ਭਾਗੂ ਰੋਡ ਬਠਿੰਡਾ ਤੇ, ਕੋਈ ਨੋਟਿਸ ਵਗੈਰਾ ਵੀ ਦਿੱਤੇ ਆ ਤੁਹਾਨੂੰ?
ਨੋਟਿਸ ਹੁਣੀ ਦੇ ਕੇ ਗਏ ਆ ਜੀ। ਅਸੀਂ ਤਾਂ ਉੱਥੇ ਮੀਡੀਆ ਆਇਆ ਸੀ, ਸਾਰੇ ਦੁਕਾਨਦਾਰ ਇਕੱਠੇ ਹੋਏ ਸੀਗੇ, ਸਾਨੂੰ ਪਤਾ ਲੱਗਾ, ਹੁਣ ਦੁਬਾਰਾ ਆ ਕੇ ਦੇ ਕੇ ਗਏ ਆ ਪਿਆ ਆ, ਹੁਣੀ ਦੇ ਕੇ ਗਏ ਆ।
ਅੱਛਾ, ਜਿਹੜਾ ਨਗਰ ਨਿਗਮ ਬਠਿੰਡਾ ਵੱਲੋਂ ਮਤਾ ਪਾਸ ਕੀਤਾ ਗਿਆ ਹੈਗਾ ਹਾਊਸ ਦੀ ਮੀਟਿੰਗ 'ਚ ਵੀ ਇਹ 60 ਫੁੱਟ ਚੌੜੀ ਹੋਣੀ ਹੈ ਰੋਡ, ਕੀ ਕਹਿਣਾ ਚਾਹੋਗੇ?
ਨਹੀਂ, ਇਹ 60 ਫੁੱਟ ਚੌੜੀ ਦਾ ਕੋਈ ਇੱਥੇ ਕੋਈ ਬੈਨੀਫਿਟ ਨਹੀਂ ਹੈਗਾ ਸਰ। ਸਾਰੇ ਦੁਕਾਨਦਾਰ ਕਿਰਾਏ ਤੇ ਨੇ, 90% ਕਿਰਾਏਦਾਰ ਨੇ। ਸੜਕ ਚੌੜੀ ਵਾਲਾ ਤਾਂ ਕੋਈ ਬੈਨੀਫਿਟ ਹੀ ਨਹੀਂ ਹੈਗਾ ਇੱਥੇ। ਇੱਥੇ 27 28 ਗਲੀਆਂ ਪੈਂਦੀਆਂ ਨੇ। ਜੇ ਚੌੜੀ ਹੁੰਦੀ ਵੀ ਹੈ ਤਾਂ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਦਾ ਬੁਰਾ ਹਾਲ ਹੋਊ, ਬਹੁਤ ਜ਼ਿਆਦਾ ਐਕਸੀਡੈਂਟ ਹੋਣਗੇ। ਗਲੀਆਂ 'ਚ ਬੱਚੇ ਨਿਕਲਣਗੇ, ਸਕੂਲ ਜਾਣਗੇ, ਐਕਸੀਡੈਂਟ ਦਾ ਜ਼ਿਆਦਾ ਡਰ ਹੈ। ਨੰਬਰ 2, ਸਾਰੇ ਦੁਕਾਨਦਾਰ ਉੱਜੜ ਜਾਣਗੇ। ਹੁਣ ਸਾਡੀ ਦੁਕਾਨ ਤੁਸੀਂ ਆਪ ਦੇਖ ਲਓ ਕਿੰਨੇ ਕੁ ਫੁੱਟ ਦੀ ਹੈ। ਜੇ ਇਹ 60 ਫੁੱਟੀ ਬਣਾਉਣਗੇ, ਸਾਡੇ ਕੋਲ ਕਿੱਥੇ ਜਗ੍ਹਾ ਰਹੇਗੀ?
ਤੇ ਤੁਸੀਂ ਵਿਰੋਧ ਤਾਂ ਕਰਦੇ ਹੋ?
ਹਾਂਜੀ, ਅਸੀਂ ਫੁੱਲ ਵਿਰੋਧ ਹੈ ਇਹਦੇ ਵਾਸਤੇ, ਅਸੀਂ ਕੋਈ ਹੱਕ 'ਚ ਨਹੀਂ ਹੈਗੇ ਵੀ ਸਾਨੂੰ ਦੁਕਾਨਦਾਰਾਂ ਨੂੰ ਬਰਬਾਦ ਨਾ ਕੀਤਾ ਜਾਵੇ।
ਵੀ ਤੁਸੀਂ ਵੀ ਵਿਰੋਧ ਤਾਂ ਕਰਦੇ ਹੋ?
ਵਿਰੋਧ ਹੈ ਜੀ, ਵਿਰੋਧ ਹੈ ਜੀ, ਸਾਰੇ ਦੁਕਾਨਦਾਰਾਂ ਵੱਲੋਂ ਵਿਰੋਧ ਹੈ।
ਕੋਈ ਕਮਿਸ਼ਨਰ ਸਾਹਿਬ ਨੂੰ ਵੀ ਮਿਲੋਗੇ ਇਸ ਨੂੰ ਲੈ ਕੇ?
ਹਾਂਜੀ, ਹੁਣ ਅਸੀਂ ਘੰਟੇ ਤੱਕ ਸਾਰੇ ਤਿਆਰ ਇਕੱਠੇ ਹੋ ਰਹੇ ਹਾਂ, ਤੇ ਉਦੋਂ ਬਾਅਦ ਫਿਰ ਜਾ ਕੇ ਮਿਲਾਂਗੇ ਵੀ।
ਜੀ ਹਾਂਜੀ, ਬੋਲੋ।
ਹਾਂਜੀ ਸਰ, ਕੀ ਨਾਮ ਹੈ ਤੇ ਕੀ ਡੈਜ਼ਿਗਨੇਸ਼ਨ ਹੈ?
ਮੈਂ ਦਵਿੰਦਰ ਸ਼ਰਮਾ, ਏਟੀਪੀ ਜੀ, ਨਗਰ ਨਿਗਮ ਬਠਿੰਡਾ। ਠੀਕ ਹੈ, ਅੱਜ ਅਸੀਂ ਭਾਗੂ ਰੋਡ ਤੇ ਆਏ ਆ ਤੇ ਜਨਰਲ ਹਾਊਸ ਦਾ ਮਤਾ ਪਿਆ ਸੀ ਕਿ ਸੜਕ ਨੂੰ 40 ਫੁੱਟ ਤੋਂ 60 ਫੁੱਟ ਚੌੜਾ ਕਰਨਾ। ਉਹਦੇ ਵਾਸਤੇ ਅਸੀਂ ਦੁਕਾਨਦਾਰਾਂ ਨੂੰ ਇੱਕ ਵਾਰੀ ਆਪਣੇ ਡਾਕੂਮੈਂਟਸ ਦਿਖਾਉਣ ਵਾਸਤੇ ਲੈਟਰਸ ਭੇਜ ਰਹੇ ਹਾਂ, ਨੋਟਿਸ ਦੇ ਰਹੇ ਹਾਂ ਕਿ ਆਪਣੇ ਆਪਣੇ ਜਿਹਦੇ ਕੋਲ ਜੋ ਡਾਕੂਮੈਂਟਸ ਆ ਉਹ ਦਿਖਾ ਦੇਣ ਨਗਰ ਨਿਗਮ ਦੇ ਵਿੱਚ 7 ਦਿਨਾਂ ਦੇ ਅੰਦਰ ਅੰਦਰ। ਉਸ ਤੋਂ ਬਾਅਦ ਫਿਰ ਅਗਲੀ ਕਾਰਵਾਈ ਕਰਾਂਗੇ ਅਸੀਂ ਵੀ ਕਿੱਦਾਂ ਸੜਕ ਇਹਦਾ ਚੌੜੀ ਕਰਨ ਦਾ ਆਪਾਂ ਨੇ ਪ੍ਰਪੋਜ਼ਲ ਬਣਾਉਣਾ।
ਸਰ, ਦੁਕਾਨਦਾਰ ਨਾਲ ਕੋਈ ਗੱਲਬਾਤ ਹੋਈ ਹੈ ਕੋਈ?
ਨਹੀਂ, ਹੁਣ ਤਾਂ ਅਸੀਂ ਰਿਟਨ 'ਚ ਹੀ ਲੈਟਰ ਦੇ ਰਹੇ ਹਾਂ, ਇਹਨਾਂ ਨੂੰ ਨੋਟਿਸ ਦੇ ਰਹੇ ਹਾਂ, ਉਹਦਾ ਜਵਾਬ ਆਏਗਾ, ਫਿਰ ਉਹਦੇ ਹਿਸਾਬ ਨਾਲ ਆਪਾਂ ਅੱਗੇ ਚੱਲਾਂਗੇ।
ਨਹੀਂ, ਕੋਈ ਦੁਕਾਨਦਾਰਾਂ ਦਾ ਰਿਪਲਾਈ ਆਇਆ ਹੋ, ਤੁਸੀਂ ਮੌਕੇ ਤੇ?
ਨਹੀਂ, ਅਸੀਂ ਤਾਂ ਅੱਜ ਪਹਿਲੀ ਵਾਰੀ ਆਏ ਹਾਂ, ਅਜੇ ਤੱਕ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਨੋਟਿਸ ਕਿਹਦੇ ਕਿਹਦੇ ਕੱਢੇ ਸਰ ਇਹਨਾਂ ਨੂੰ?
ਨੋਟਿਸ ਸਾਰੀ ਰੋਡ ਤੇ, ਸਾਰੀ ਭਾਗੂ ਰੋਡ ਤੇ।
ਦੁਕਾਨਦਾਰਾਂ ਨੂੰ?
ਸਾਰਿਆਂ ਨੂੰ, ਸਾਰਿਆਂ ਨੂੰ ਜੀ।
ਸਰ, ਇਹ ਕਿੰਨੇ ਫੁੱਟ ਚੌੜੀ ਹੋਣੀ ਹੈ ਸਰ?
60 ਫੁੱਟ ਚੌੜੀ ਹੋਣੀ ਹੈ ਜੀ, 60 ਫੁੱਟ ਚੌੜੀ ਵਾਸਤੇ। ਠੀਕ ਹੈ ਜੀ।